ਲਫ਼ਜ਼ਾਂ ਦੀ ਦੁਨੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਜਸਵੀਰ ਸਿੰਘ, ਪੇਸ਼ ਹੈ ਇਸ ਹਫ਼ਤੇ ਦਾ career bulletin. High court Punjab ਅਤੇ ਹਰਿਆਣਾ ਅਧੀਨ ਕਲਰਕ ਦੀਆਂ 352 ਅਸਾਮੀਆਂ ਵਾਸਤੇ ਆਨਲਾਈਨ ਅਪਲਾਈ ਕਰਨ ਦੀ ਆਖਰੀ ਤਰੀਕ 4 ਫਰਵਰੀ 2019 ਹੈ। ਵਧੇਰੇ ਜਾਣਕਾਰੀ ਲਈ ਵੈਬਸਾਈਟ ਅਤੇ ਨੋਟੀਫਿਕੇਸ਼ਨ ਸਕਰੀਨ ਤੋਂ ਨੋਟ ਕਰ ਸਕਦੇ ਹੋ। ਫੌਜ ਵਿੱਚ ਭਰਤੀ ਹੋਣ ਦੇ ਚਾਹਵਾਨ ਨੌਜਵਾਨ ਕਰ ਸਕਦੇ ਹਨ ਆਨਲਾਈਨ ਅਪਲਾਈ। ਪੁਲਿਸ ਜ਼ਿਲ੍ਹਾ ਖੰਨਾ, ਜਗਰਾਉਂ ਤੇ ਪੂਰੇ ਜ਼ਿਲ੍ਹਾ ਲੁਧਿਆਣਾ ਤੋਂ ਇਲਾਵਾ ਮੋਗਾ, ਰੂਪਨਗਰ ਅਤੇ ਅਜੀਤਗੜ੍ਹ, ਮੋਹਾਲੀ ਜ਼ਿਲ੍ਹਿਆਂ ਦੇ ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਕਰਨ ਲਈ ਫੌਜ ਭਰਤੀ ਦਫ਼ਤਰ, ਢੋਲੇਵਾਲ ਕੰਪਲੈਕਸ, ਲੁਧਿਆਣਾ ਵਿੱਚ 10 ਮਾਰਚ ਤੋਂ 20 ਮਾਰਚ 2019 ਤੱਕ ਭਰਤੀ ਕੀਤੀ ਜਾ ਰਹੀ ਹੈ। ਇਸ ਭਰਤੀ ਵਿੱਚ ਹਿੱਸਾ ਲੈਣ ਵਾਲੇ ਚਾਹਵਾਨ ਨੌਜਵਾਨਾਂ ਨੂੰ ਮਿਤੀ 9 ਜਨਵਰੀ ਤੋਂ ਲੈ ਕੇ 22 ਫਰਵਰੀ 2019 ਤੱਕ ਫੌਜ ਦੀ ਵੈਬਸਾਈਟ ਤੇ ਅਪਲਾਈ ਕਰਨਾ ਪਵੇਗਾ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਤੋਂ ਦੇਖ ਸਕਦੇ ਹੋ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਅਤੇ 12ਵੀਂ ਦੀ ਡੇਟ ਸ਼ੀਟ ਜਾਰੀ। 12ਵੀਂ ਦੀ ਪ੍ਰੀਖਿਆ 1 ਮਾਰਚ ਅਤੇ 10ਵੀਂ ਦੀ ਪ੍ਰੀਖਿਆ 15 ਮਾਰਚ ਤੋਂ ਸ਼ੁਰੂ ਹੋਵੇਗੀ। ਨੋਟੀਫਿਕੇਸ਼ਨ ਸਕਰੀਨ ਤੋਂ ਦੇਖੋ। ਨਿਯੁਕਤੀਆਂ ਟਾਈਪਿੰਗ ਕੁਸ਼ਲਤਾ ਟੈਸਟ ਸ਼ਡਿਊਲ। ਭਰਤੀ ਪ੍ਰਕਿਰਿਆ ਦੇ ਹਿੱਸੇ ਵਜੋਂ clerk cum data entry operator ਦੀ ਅਸਾਮੀ ਲਈ ਟਾਈਪਿੰਗ ਕੁਸ਼ਲਤਾ ਟੈਸਟ ਅੰਗਰੇਜ਼ੀ ਅਤੇ ਪੰਜਾਬੀ ਭਾਸ਼ਾਵਾਂ ਮਿਤੀ 19 ਜਨਵਰੀ 2019 ਨੂੰ NITTTR sector 26, Chandigarh ਵਿਖੇ ਆਯੋਜਿਤ ਕੀਤੀ ਜਾਣੀ ਨਿਰਧਾਰਤ ਕੀਤੀ ਗਈ ਹੈ। ਵਧੇਰੇ ਜਾਣਕਾਰੀ ਲਈ ਅਤੇ ਵੈਬਸਾਈਟ ਨੋਟ ਕਰਨ ਲਈ ਸਕਰੀਨ ਤੋਂ ਨੋਟੀਫਿਕੇਸ਼ਨ ਦੇਖ ਸਕਦੇ ਹੋ। ਬਿਊਟੀ ਕੰਪਨੀ ਓਰੇਨ ਵੱਲੋਂ ਪੰਜਾਬ ਵਿੱਚ 100 ਦੇ ਕਰੀਬ ਐਕਸਪ੍ਰੈਸ ਸੈਲੂਨ ਖੋਲ੍ਹਣ ਦਾ ਐਲਾਨ ਕੀਤਾ ਗਿਆ ਹੈ, ਜਿਸ ਵਿੱਚ 800 ਤੋਂ 1000 ਦੇ ਕਰੀਬ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਦਾ ਅਨੁਮਾਨ ਹੈ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਦੇਖ ਸਕਦੇ ਹੋ।
ਪੰਜਾਬ ਵਿੱਚ ਬੱਸਾਂ ਦੇ ਰੂਟ ਹੋਣਗੇ ਆਨਲਾਈਨ, ਇੱਕ ਪਰਮਿਟ ਇੱਕ ਬੱਸ ਦਾ ਫਾਰਮੂਲਾ ਲਾਗੂ। ਨੋਟੀਫਿਕੇਸ਼ਨ ਸਕਰੀਨ ਤੇ ਦਿੱਤਾ ਗਿਆ ਹੈ। ਇੱਕ ਖਬਰ ਇਹ ਵੀ, 7 ਲੜਕੀਆਂ ਨੇ ਪਟਵਾਰੀ ਬਣ ਕੇ ਸਿਰਜਿਆ ਨਵਾਂ ਇਤਿਹਾਸ। 4 ਨੇ ਜਲੰਧਰ ਤੇ 3 ਨੇ ਫਿਲੌਰ ਤਹਿਸੀਲ ਵਿੱਚ ਸੰਭਾਲੇ ਅਹੁਦੇ। ਇਹ ਮਾਣਮੱਤੀ ਖਬਰ ਤੁਸੀਂ ਸਕਰੀਨ ਤੋਂ ਪੜ੍ਹ ਸਕਦੇ ਹੋ। ਹੁਣ ਕੁਝ ਦਾਖਲਾ ਨੋਟੀਫਿਕੇਸ਼ਨ ਸਕਰੀਨ ਤੇ ਦਿੱਤੇ ਜਾ ਰਹੇ ਹਨ। ਹੁਣ ਵੇਲਾ ਹੈ ਇੱਕ ਵਿਸ਼ੇਸ਼ ਰਿਪੋਰਟ ਦਾ। ਸਾਡੇ ਨਾਲ ਜੁੜ ਚੁੱਕੇ ਨੇ ਚੰਡੀਗੜ੍ਹ ਤੋਂ ਸਰਗੀ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਮਿਸਟਰ ਹਰਮਿੰਦਰ ਸਿੰਘ ਜੀ, ਜੋ ਸਾਨੂੰ ਕੋਰਟ ਕੰਜ਼ਿਊਮਰ ਬਾਰੇ ਵਿਸ਼ੇਸ਼ ਜਾਣਕਾਰੀ ਦੇਣਗੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਹਾਂਜੀ, ਇਸ ਮੌਕੇ Harminder Singh, consumer activist, whistle blower ਸਾਡੇ ਨਾਲ ਜੁੜ ਚੁੱਕੇ ਨੇ ਚੰਡੀਗੜ੍ਹ ਤੋਂ ਜੀ। ਹਰਮਿੰਦਰ, ਪੰਜਾਬ ਦੇ ਵਿੱਚ ਇੱਕ ਦੋ ਸਮੱਸਿਆਵਾਂ ਨਾਲ ਸਾਹਮਣਾ ਕਰਨਾ ਪਿਆ ਕਿ ਜਿਹੜੇ ਕੰਜ਼ਿਊਮਰ ਨੇ ਸਾਡੇ, ਜਿਹੜੇ ਉਪਭੋਗਤਾ ਨੇ, ਉਹ ਨਾ ਬਹੁਤ ਜਗ੍ਹਾ ਦੇ ਉੱਤੇ ਮਜਬੂਰੀ ਸਹਿਣ ਲਈ ਤਾਂ ਮਜਬੂਰ ਹੋ ਜਾਂਦੇ ਨੇ, ਪਰ ਉਹਨਾਂ ਨੂੰ ਕਿਸੇ ਚੀਜ਼ ਦਾ ਹੱਲ ਨਜ਼ਰ ਨਹੀਂ ਆਉਂਦਾ ਤੇ ਜਿਹੜੇ ਦੁਕਾਨਦਾਰ ਨੇ ਉਹ ਉਹਨਾਂ ਤੋਂ ਕਈ ਤਰ੍ਹਾਂ ਦੀਆਂ ਵਸੂਲੀਆਂ ਕਰਦੇ ਨੇ, ਸਮੱਸਿਆਵਾਂ ਖੜੀਆਂ ਕਰਦੇ ਨੇ। ਤੇ ਤੁਸੀਂ ਸਾਨੂੰ ਦੱਸੋ ਕਿ ਇੱਕ ਉਪਭੋਗਤਾ ਦੇ ਤੌਰ ਤੇ ਕਿਹੜੇ-ਕਿਹੜੇ ਹੱਕ ਹੁੰਦੇ ਨੇ ਜਿਨ੍ਹਾਂ ਨੂੰ ਉਹ ਲੈ ਸਕਦੇ ਨੇ?
ਦੇਖੋ ਜੀ, ਸਭ ਤੋਂ ਪਹਿਲੇ ਸਾਡੀ ਡਿਊਟੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਰਾਈਟਸ ਦੀ ਗੱਲ ਕਰਾਂਗੇ। ਡਿਊਟੀ ਦਾ ਸਾਨੂੰ ਪਹਿਲੇ ਪਤਾ ਹੋਣਾ ਚਾਹੀਦਾ। ਤੁਸੀਂ ਇੱਕ ਫਰਜ਼ ਆਪਣਾ ਨਿਭਾਇਆ ਉਪਭੋਗਤਾ ਹੋਣ ਦੀ ਖਾਤਰ। ਤੁਸੀਂ ਚੀਜ਼ ਲੈਣ ਤੋਂ ਪਹਿਲਾਂ ਉਹਦੀ MRP check ਕੀਤੀ, ਉਹਦੀ ਐਕਸਪਾਇਰੀ ਡੇਟ ਕਦੋਂ ਬਣੀ ਹੈ, ਕਦੋਂ ਉਹਨੂੰ ਐਕਸਪਾਇਰ ਹੋਣਾ, ਉਹ ਚੈੱਕ ਕਰੋ। ਉਸ ਤੋਂ ਬਾਅਦ ਉਸਦੇ ਕੋਲ ਬਿੱਲ ਮੰਗੋ। ਹੁਣ ਪ੍ਰੋਬਲਮ ਆਉਂਦੀ ਹੈ ਜੀ ਕਿ ਅਸੀਂ ਬਿੱਲ ਮੰਗਦੇ ਹਾਂ, ਬਿੱਲ ਦੇਣ ਤੋਂ ਇਨਕਾਰੀ ਹੋ ਜਾਂਦਾ ਦੁਕਾਨਦਾਰ, ਜਾਂ ਤੁਹਾਨੂੰ ਇਸ ਤਰ੍ਹਾਂ ਡਰਾਇਆ ਜਾਂਦਾ ਕਿ ਉਹਦੇ ਉੱਪਰ ਟੈਕਸ ਲੱਗੂਗਾ ਤੇ ਅਸੀਂ ਡਰ ਜਾਂਦੇ ਹਾਂ, ਇਹ ਕਾਹਦੀ ਖਾਤਰ 5-10 ਰੁਪਏ ਫਾਲਤੂ ਫੂਕਾਂਗੇ। ਉਹ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਉਸ ਮਜਬੂਰੀ ਦਾ ਫਾਇਦਾ ਚੱਕਦਾ ਹੈ ਦੁਕਾਨਦਾਰ। ਦੂਸਰੀ ਗੱਲ, ਆਮ ਤੌਰ ਤੇ ਇਹ ਦੇਖਿਆ ਜਾਂਦਾ ਹੈ ਕਿ ਜਦੋਂ ਅਸੀਂ ਸਫ਼ਰ ਕਰਦੇ ਹਾਂ ਰੇਲਵੇ ਸਟੇਸ਼ਨ, ਰੇਲਵੇ ਦੇ ਥਰੂ ਜਾਂ ਬੱਸ ਦੇ ਥਰੂ, ਤੇ ਢਾਬਿਆਂ ਦੇ ਉੱਤੇ ਬੱਸ ਰੁਕਦੀ ਹੈ, ਬੱਸ 10-15 ਮਿੰਟ ਖੜ੍ਹਦੀ ਹੈ, ਉੱਥੇ ਅਸੀਂ ਲੋੜੀਂਦੀਆਂ ਜ਼ਰੂਰੀ ਚੀਜ਼ਾਂ ਲੈਂਦੇ ਹਾਂ, ਜਿਵੇਂ ਠੰਡਾ ਹੋ ਗਿਆ, ਪਾਣੀ ਹੋ ਗਿਆ, ਚਿਪਸ ਹੋ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ, ਤੇ ਦੁਕਾਨਦਾਰ 5-10 ਰੁਪਈਏ ਫਾਲਤੂ ਲੈਂਦਾ।
ਉੱਥੇ ਅਸੀਂ ਅਸਮਰਥ ਹੋ ਜਾਂਦੇ ਹਾਂ। ਕਿਉਂ? ਕਿਉਂਕਿ ਅਸੀਂ ਸਫ਼ਰ ਦੇ ਵਿੱਚ ਹੁੰਦੇ ਹਾਂ ਤੇ ਸਾਡਾ ਆਪਣਾ ਖੇਤਰ ਵੀ ਨਹੀਂ ਹੁੰਦਾ ਤੇ ਅਸੀਂ ਕਹਿੰਦੇ ਹਾਂ ਵੀ ਚੱਲ ਕਾਹਦੀ ਖਾਤਰ ਇਹਨਾਂ ਨਾਲ ਲੜਨਾ। ਇਹ ਸਾਡੀ ਸਭ ਤੋਂ ਵੱਡੀ ਅਣਗਹਿਲੀ ਉੱਥੇ ਆਉਂਦੀ ਹੈ। ਅਸੀਂ ਤੁਹਾਨੂੰ ਡਿਪਾਰਟਮੈਂਟ ਦੱਸਾਂਗੇ ਜਿਹੜੇ ਡਿਪਾਰਟਮੈਂਟ ਨਿਰੋਲ ਤੌਰ 'ਤੇ ਇਸ ਚੀਜ਼ ਨਾਲ ਡੀਲ ਕਰਦੇ ਨੇ।
ਹਰਮਿੰਦਰ, ਇੱਕ ਉਪਭੋਗਤਾ ਨੂੰ ਕਿਹੜੇ-ਕਿਹੜੇ ਨੁਕਤਿਆਂ ਦਾ ਖਿਆਲ ਰੱਖਣਾ ਚਾਹੀਦਾ ਜਦੋਂ ਉਹ ਦੁਕਾਨਦਾਰ ਨਾਲ ਜਾਂ ਕਿਤੇ ਵੀ ਕੋਈ ਡੀਲ ਕਰਦਾ?
ਦੇਖੋ ਜੀ, ਜੇਕਰ ਤਾਂ ਤੁਸੀਂ ਕੋਈ ਵੱਡੀ ਰਕਮ ਦੀ ਡੀਲ ਕਰਨੀ ਹੈ ਤੇ ਤੁਸੀਂ ਆਪਣਾ ਰਿਕਾਰਡਰ ਔਨ ਕਰੋ। ਆਮ ਤੌਰ 'ਤੇ ਕੀ ਹੁੰਦਾ, ਅਸੀਂ ਮੌਖਿਕ ਗੱਲ ਕਰਦੇ ਹਾਂ ਤੇ ਦੁਕਾਨਦਾਰ ਤੁਹਾਨੂੰ ਬੜੀ ਵੱਡੀ ਵੱਡੀ ਚੀਜ਼ਾਂ ਕਹਿੰਦਾ ਕਿ ਹਾਂਜੀ, ਅਸੀਂ ਤੁਹਾਨੂੰ ਇਹ ਦੇਵਾਂਗੇ, ਫਲਾਣਾ ਦੇਵਾਂਗੇ, ਢੀਂਗਰਾ ਦੇਵਾਂਗੇ, ਕੋਈ ਹਿਡਨ ਕੋਸਟ ਨਹੀਂ ਹੋਏਗੀ। ਆਮ ਤੌਰ 'ਤੇ ਅਸੀਂ ਮੌਖਿਕ ਗੱਲਾਂ ਕਰਦੇ ਹਾਂ। ਜੇ ਤੁਸੀਂ ਕਹੋਗੇ ਕਿ ਲਿਖ ਕੇ ਦੇ, ਉਹ ਲਿਖ ਕੇ ਦੇਣ ਤੋਂ ਵੀ ਇਨਕਾਰੀ ਹੋ ਜਾਂਦਾ। ਤੁਸੀਂ ਆਪਦੇ ਪੋਕੇਟ ਦੇ ਵਿੱਚ, ਆਪਣੀ ਜੇਬ ਦੇ ਵਿੱਚ ਰਿਕਾਰਡਰ ਜ਼ਰੂਰ ਔਨ ਕਰਕੇ ਰੱਖੋ, ਠੀਕ ਹੈ। ਇਹ ਆਮ ਤੌਰ 'ਤੇ ਚੰਡੀਗੜ੍ਹ ਦੇ ਵਿੱਚ ਇਹ ਵਾਲੀ ਚੀਜ਼ਾਂ ਹੋਈਆਂ, ਆਮ ਤੌਰ 'ਤੇ ਸਾਡੇ ਨਾਲ ਵੀ ਇਹ ਵਾਲੀ ਚੀਜ਼ਾਂ ਹੋਈਆਂ। ਜਦੋਂ ਮੇਰਾ ਪਹਿਲਾ ਕੇਸ ਸੀ ਤਾਂ ਆਹੀ ਵਾਲਾ ਕੇਸ ਆਇਆ ਸੀਗਾ ਕਿ ਦੁਕਾਨਦਾਰ ਆਪਣੇ ਕਹੇ ਤੋਂ ਮੁੱਕਰ ਗਿਆ ਸੀ। ਤੇ ਇਹ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਰਕਮ ਅਸੀਂ ਵੱਡੀ ਲਗਾਈ ਹੁੰਦੀ ਹੈ ਤੇ ਜਦੋਂ ਸਾਡੇ ਨਾਲ ਇਸ ਤਰ੍ਹਾਂ ਦੀ ਠੱਗੀ ਹੁੰਦੀ ਹੈ ਤੇ ਅਸੀਂ ਅਸਮਰਥ ਜੇ ਫੀਲ ਕਰਦੇ ਹਾਂ, ਅਸਮਰਥ ਜੇ ਮਹਿਸੂਸ ਕਰਦੇ ਹਾਂ, ਤੇ ਸਾਡੇ ਕੋਲ ਇੱਕੋ ਇੱਕ ਚਾਰਾ ਹੁੰਦਾ ਕਿ ਅਸੀਂ ਵਕੀਲ ਕੋਲ ਜਾਈਏ। ਤਾਂ ਵਕੀਲ ਵੀ ਜਿਹੜੇ ਹੈਗੇ ਨੇ 20, 15, 25, 20 ਹਜ਼ਾਰ ਤੋਂ ਘੱਟ ਸਾਡਾ ਕੇਸ ਹੈਂਡਲ ਨਹੀਂ ਕਰਦੇ। ਤੇ ਅਗਰ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ ਕਿਸੇ ਵੱਡੇ ਸੌਦੇ ਦੇ ਲਈ ਤੇ ਅਸੀਂ ਬਹੁਤ ਸੌਖੇ ਹੋ ਜਾਵਾਂਗੇ। ਅਸੀਂ ਆਪ ਦੇ ਤੌਰ 'ਤੇ ਹੀ ਉਸ ਚੀਜ਼ ਨੂੰ ਡੀਲ ਕਰ ਸਕਦੇ ਹਾਂ, ਸੋਲਵ ਕਰ ਸਕਦੇ ਹਾਂ। ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਮੈਡੀਸਨ ਦੀ ਗੱਲ, ਦਵਾਈਆਂ ਦੀ ਗੱਲ, ਇਹ ਬੜੀ ਵੱਡੀ ਚੀਜ਼ ਹੈ। ਇਹ ਮੇਰੇ ਨਾਲ ਵੀ ਇਹ ਚੀਜ਼ ਹੋਈ ਹੈ ਕਿ ਅਸੀਂ ਕਿਸੇ ਦੁਕਾਨ ਦੇ ਉੱਪਰ ਮੈਡੀਸਨ ਲੈਣ ਗਏ। ਚਲੋ ਬੰਦ ਚੀਜ਼ ਤਾਂ ਅਸੀਂ ਬਿੱਲ ਲੈ ਲੈਂਦੇ ਹਾਂ, ਜਦੋਂ ਅਸੀਂ ਖੁੱਲ੍ਹੀ ਦਵਾਈ ਲੈਂਦੇ ਹਾਂ, ਇੱਕ ਦੋ ਟੈਬਲੇਟਸ ਅਸੀਂ ਲੈਂਦੇ ਹਾਂ, ਤੇ ਇਹਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਤਾਂ ਬਿੱਲ ਨਹੀਂ ਲੈਂਦੇ, ਦੂਸਰੀ ਗੱਲ ਅਸੀਂ ਉਹਦੀ ਐਕਸਪਾਇਰੀ ਡੇਟ ਚੈੱਕ ਨਹੀਂ ਕਰਦੇ। ਇਹ ਚੰਡੀਗੜ੍ਹ ਦੇ ਵਿੱਚ ਮੇਰੇ ਨਾਲ ਹੋਈ ਹੈ ਕਿ ਮੈਂ ਖੁੱਲ੍ਹੀ ਦਵਾਈ ਲੈਣ ਗਿਆ, ਮੈਂ ਉਹਨੂੰ ਕਿਹਾ ਕਿ 10 ਟੈਬਲੇਟ ਦੇ ਦੇ, ਉਹਨੇ ਬੰਦ ਸ਼ੀਸ਼ੀ ਤੋਂ ਟੈਬਲੇਟ ਖੋਲ੍ਹ ਕੇ ਦਿੱਤੀਆਂ। ਅਚਾਨਕ ਮੇਰੀ ਨਜ਼ਰ ਜਿਹੜੀ ਹੈਗੀ ਉਹ ਟੈਬਲੇਟ ਦੀ ਡੱਬੀ ਦੇ ਬਣੇ ਐਕਸਪਾਇਰੀ ਡੇਟ 'ਤੇ ਪੈ ਗਈ, ਉਹ ਐਕਸਪਾਇਰ ਦਵਾਈ ਮੈਨੂੰ ਦੇ ਰਿਹਾ ਸੀ। ਤੇ ਦੋਸਤੋ ਦੇਖੋ ਕਿੰਨਾ ਵੱਡਾ ਜਾਨੀ ਤੇ ਮਾਲੀ ਧੱਕਾ ਸਾਡੇ ਨਾਲ ਹੋ ਰਿਹਾ। ਹਾਂਜੀ, ਤੇ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਜਾਵੇ, ਉਹਦੇ ਵਿੱਚ MRP check ਕੀਤੀ ਜਾਏ, ਮੈਕਸੀਮਮ ਰਿਟੇਲ ਪ੍ਰਾਈਸ, ਦੂਸਰੀ ਗੱਲ ਮੈਨੂਫੈਕਚਰਿੰਗ ਡੇਟ, ਤੀਸਰੀ ਗੱਲ ਉਹਦੀ ਐਕਸਪਾਇਰੀ ਡੇਟ। ਇਹ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਚੈੱਕ ਕੀਤੀਆਂ ਜਾਣ। ਤੇ ਬਸ ਜੇ ਤੁਸੀਂ ਆਹ ਚੀਜ਼ ਕਰ ਲਓਗੇ ਤਾਂ ਕਮ ਸੇ ਕਮ ਤੁਸੀਂ ਧੱਕੇ ਤੋਂ ਬਚ ਜਾਓਗੇ।
ਲੋਕਾਂ ਦੇ ਮਨ 'ਚ ਇੱਕ ਬਹੁਤ ਵੱਡਾ ਵਹਿਮ ਹੈ ਕਿ ਕੋਈ ਵੀ ਕੇਸ ਜਿਹੜਾ ਹੈ ਉਹ ਵਕੀਲ ਤੋਂ ਬਿਨਾਂ ਨਹੀਂ ਲੜਿਆ ਜਾ ਸਕਦਾ। ਜਿਹੜੀਆਂ ਕੰਜ਼ਿਊਮਰ ਕੋਰਟਸ ਨੇ, ਇਹਦੇ ਵਿੱਚ ਸਾਨੂੰ ਵਕੀਲ ਦੀ ਸ਼ਰਨ 'ਚ ਜਾਣਾ ਪੈਂਦਾ ਕਿ ਅਸੀਂ ਆਪਣੇ ਤੌਰ ਤੇ ਵੀ ਐਪਲੀਕੇਸ਼ਨ ਦੇ ਸਕਦੇ ਹਾਂ, ਤੇ ਕਿੰਨੇ ਕੁ ਚਿਰ 'ਚ ਨਿਆਂ ਮਿਲਦਾ?
ਦੇਖੋ ਜੀ, ਬੜਾ ਖੂਬਸੂਰਤ ਸਵਾਲ ਤੁਸੀਂ ਪੁੱਛਿਆ। ਇਹ ਸਾਡੀ, ਕਿਉਂਕਿ ਅਸੀਂ ਜਾਗਰੂਕ ਨਹੀਂ ਹਾਂ, ਅਸੀਂ ਅਬਜ਼ਰਵੈਂਟ ਨਹੀਂ ਹਾਂ, ਅਸੀਂ ਅਬਜ਼ਰਵਰ ਨਹੀਂ ਹਾਂ, ਇਸ ਕਰਕੇ ਸਾਨੂੰ ਲੁੱਟੇ ਜਾਂਦਾ। ਕਾਨੂੰਨ, ਹਿੰਦੁਸਤਾਨ ਦੇ ਕਾਨੂੰਨ ਹੈ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ 1986, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਇੱਕ ਉਪਭੋਗਤਾ ਦੇ ਨਾਲ ਅਗਰ ਕੋਈ ਧੱਕਾ ਹੁੰਦਾ ਹੈ ਤੇ ਉਹ ਆਪ ਦਾ ਕੇਸ ਜਿਹੜਾ ਹੈਗਾ ਆਪ ਲੜ ਸਕਦਾ ਹੈ। ਤੇ ਉਹਦਾ ਪ੍ਰੋਸੈਸ ਵੀ ਬੜਾ ਸਿੰਪਲ ਹੈ ਕਿ ਤੁਸੀਂ ਪਲੇਨ ਕਾਗਜ਼ ਦੇ ਉੱਤੇ, ਖਾਲੀ ਕਾਗਜ਼ ਦੇ ਉੱਤੇ ਆਪਣਾ ਕੇਸ ਤਿਆਰ ਕਰਕੇ, ਜਿਹੜੇ ਭਾਸ਼ਾ ਦਾ ਤੁਸੀਂ ਗਿਆਨ ਰੱਖਦੇ ਹੋ, ਇਹ ਜ਼ਰੂਰੀ ਨਹੀਂ ਹੈ ਕਿਉਂਕਿ ਆਮ ਤੌਰ 'ਤੇ ਕਿਹਾ ਜਾਂਦਾ ਕਿ ਬਈ ਸਾਡੇ ਕੋਰਟ ਦੀ ਭਾਸ਼ਾ ਅੰਗਰੇਜ਼ੀ ਹੈ, ਇਹ ਬਿਲਕੁਲ ਮਿੱਥ ਹੈ, ਇਹਦੇ ਵਿੱਚ ਇਹ ਕੋਈ ਸਹੀ ਗੱਲ ਨਹੀਂ ਹੈ।
ਕੋਈ ਵੀ ਭਾਸ਼ਾ ਜਿਹੜੀ ਤੁਹਾਡੀ ਮਾਤ ਭਾਸ਼ਾ ਜਿਹੜੀ ਹੈਗੀ, ਤੁਸੀਂ ਉੱਥੇ ਉਸ ਦੇ ਵਿੱਚ ਆਪਣਾ ਕੇਸ ਜਿਹੜਾ ਹੈਗਾ ਦੇ ਸਕਦੇ ਹੋ। ਪਰ ਕੋਰਟ ਵਿੱਚ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਤੁਸੀਂ ਕੋਰਟ ਜਾਣ ਤੋਂ ਪਹਿਲਾਂ ਆਪ ਦੇ ਤੌਰ 'ਤੇ ਇੱਕ ਦੁਕਾਨਦਾਰ ਨੂੰ ਤੇ ਕੰਪਨੀ ਨੂੰ ਚਿੱਠੀ ਲਿਖੋ। ਹੋ ਸਕਦਾ ਕਿ ਤੁਹਾਨੂੰ ਕੇਸ ਕਰਨ ਦੀ ਜਾਂ ਕੋਰਟ ਵਿੱਚ ਜਾਣ ਦੀ ਲੋੜ ਹੀ ਨਾ ਪਏ, ਠੀਕ ਹੈ? ਤੇ ਤੁਸੀਂ ਕਮ ਸੇ ਕਮ ਹਫ਼ਤੇ ਦਾ ਟਾਈਮ ਜਿਹੜਾ ਹੈਗਾ ਕੰਪਨੀ ਨੂੰ ਦਿਓ। ਅਗਰ ਉਹ ਨਹੀਂ ਸੁਣਦੀ, ਫਿਰ ਤੁਸੀਂ ਕੋਰਟ ਵਿੱਚ ਜਾਓ, ਪਹਿਲੀ ਗੱਲ। ਦੂਸਰੀ ਗੱਲ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ 1986 ਇਹ ਕਹਿੰਦਾ ਕਿ 90 ਦਿਨਾਂ ਦੇ ਵਿੱਚ ਵਿੱਚ ਅਸੀਂ ਫੈਸਲਾ ਦੇਵਾਂਗੇ ਤੇ ਇਹਦੇ ਵਿੱਚ ਵਕੀਲ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ।
ਆਖਰੀ ਸਵਾਲ ਹਰਮਿੰਦਰ ਸਿੰਘ, ਕਿ ਸਿਧਾਂਤਕ ਗੱਲਾਂ ਬਹੁਤ ਕੀਤੀਆਂ ਜਾਂਦੀਆਂ ਨੇ, ਮੈਂ ਪਤਾ ਕੀਤਾ, ਮੈਨੂੰ ਪਤਾ ਲੱਗਿਆ ਕਿ ਤੁਸੀਂ ਬਹੁਤ ਸਾਰੇ ਕੇਸ ਜਿਹੜੇ ਹੈਗੇ ਆ ਉਹ ਸੇਵਾ ਦੇ ਤੌਰ ਤੇ ਲੋਕਾਂ ਦੇ ਲਈ ਲੜੇ ਨੇ, ਤੇ ਉਹਨਾਂ 'ਚ ਕਿੰਨਿਆਂ ਕੁ ਨੂੰ ਹੁਣ ਤੱਕ ਨਿਆਂ ਮਿਲਿਆ, ਕਿੰਨੇ ਕੁ ਕੇਸ ਜਿਹੜੇ ਆ ਉਹ ਸੋਲਵ ਹੋਏ ਨੇ ਔਰ ਕਿਸ ਤਰ੍ਹਾਂ ਦੇ ਕੇਸ ਸੀਗੇ, ਸੰਖੇਪ 'ਚ ਸਾਨੂੰ ਦੱਸ ਦਿਓ।
ਦੇਖੋ ਜੀ, ਅਸੀਂ ਹੁਣ ਤੱਕ 17 ਕੇਸ ਲੜ ਚੁੱਕੇ ਹਾਂ ਜੀ ਤੇ ਅਸੀਂ ਤਕਰੀਬਨ ਤਕਰੀਬਨ ਫੀਸ ਜਿਹੜੀ ਹੈਗੀ ਆ, ਅਸੀਂ ਜਿਹੜੀ ਦਾ ਧੱਕਾ ਹੋਇਆ ਹੁੰਦਾ, ਜਿਹੜਾ ਵਿਕਟਮ ਹੁੰਦਾ, ਅਸੀਂ ਉਹਦੇ ਕੋਲ ਸਿਰਫ ਫੀਸ ਲੈਂਦੇ ਹਾਂ, ਬਾਕੀ ਸਾਰਾ ਕੇਸ ਅਸੀਂ ਆਪ ਤਿਆਰ ਕਰਦੇ ਹਾਂ। ਹਾਂ, ਬਟ ਅਸੀਂ ਬੰਦੇ ਨੂੰ ਸ਼ਕਤੀਸ਼ੀਲ ਕਰਦੇ ਹਾਂ ਕਿ ਉਹਨੂੰ ਨਿਰਭਰ ਨਹੀਂ ਕਰਦੇ ਆਪਣੇ ਉੱਤੇ, ਸ਼ਕਤੀਸ਼ਾਲੀ ਬਣਾਉਂਦੇ ਹਾਂ ਕਿ ਤੁਸੀਂ ਆਪ ਦੀ ਪੈਰਵਾਈ ਆਪ ਕਰੋ। ਤੁਹਾਨੂੰ ਮੈਟਰ ਸਾਰਾ ਇਕੱਠਾ ਕਰਕੇ ਅਸੀਂ ਦੇਵਾਂਗੇ, ਬੋਲਣਾ ਕਿਵੇਂ ਅਸੀਂ ਤੁਹਾਨੂੰ ਦੱਸਾਂਗੇ, ਮਗਰ ਤੁਸੀਂ ਕੋਰਟ ਵਿੱਚ ਜਾ ਕੇ ਆਪ ਆਪਣਾ ਨਿਆਂ ਲਈ ਲੜਨਾ। 17 ਕੇਸ ਅਸੀਂ ਲੜ ਚੁੱਕੇ ਹਾਂ ਜੀ। ਇਹ ਸਧਾਰਨ ਕੇਸਿਸ ਹੈਗੇ ਸੀ, ਸਧਾਰਨ ਜਿਹੜੇ ਆਮ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਕੋਈ ਖਰੀਦ ਫਰੋਖਤ ਕਰਨ ਜਾਂਦੇ ਹੈਗੇ ਆ, ਕੋਈ ਟੀਵੀ ਖਰੀਦਣ ਜਾ ਰਿਹਾ, ਕੋਈ ਕਾਰ ਖਰੀਦਣ ਜਾ ਰਿਹਾ ਹੈ, ਕਿਸੇ ਦਾ ਪੇਪਰਾਂ ਦਾ ਮਸਲਾ ਹੈਗਾ, ਯੂਨੀਵਰਸਿਟੀ ਦਾ ਮਸਲਾ ਹੈਗਾ, ਇਸ ਤਰ੍ਹਾਂ ਦੇ ਅਸੀਂ ਕੇਸ ਲੜੇ ਹੈਗੇ ਆ ਤੇ ਉਹਦੇ ਵਿੱਚ ਤਕਰੀਬਨ ਸਾਰਿਆਂ ਵਿੱਚ ਹੀ ਅਸੀਂ ਫਤਿਹ ਪ੍ਰਾਪਤ ਕੀਤੀ।
ਬਹੁਤ ਸ਼ੁਕਰੀਆ ਹਰਮਿੰਦਰ ਸਿੰਘ। 17 ਕੇਸ ਤੁਸੀਂ ਲੜੇ ਨੇ, 17 ਚ ਫਤਿਹ ਪ੍ਰਾਪਤ ਕੀਤੀ ਹੈ, ਨਿਆਂ ਜਿਹੜਾ ਹੈ ਉਹ ਹਾਸਲ ਕੀਤਾ। ਬਹੁਤ ਸ਼ੁਕਰੀਆ ਜੀ। ਸੋ ਦਰਸ਼ਕੋ, ਇਹ ਸੀ ਚੰਡੀਗੜ੍ਹ ਤੋਂ ਹਰਮਿੰਦਰ ਸਿੰਘ। ਬਹੁਤ ਸ਼ੁਕਰੀਆ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ। ਅਸੀਂ ਵਾਪਸ ਦਰਸ਼ਕਾਂ ਨੂੰ ਲੈ ਚੱਲਦੇ ਹਾਂ ਲਫ਼ਜ਼ਾਂ ਦੀ ਦੁਨੀਆ ਸਟੂਡੀਓ ਵਿੱਚ।
ਇਹ ਸੀ ਇਸ ਹਫਤੇ ਦਾ ਕਰੀਅਰ ਬੁਲੇਟਿਨ। ਅਗਲੇ ਹਫਤੇ ਨਵਾਂ ਕਰੀਅਰ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗਾ। ਦਸਮ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸੇ ਦੇ ਨਾਲ ਸਜਦਾ ਸਲਾਮ।